ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦਾ? ਅੱਜ ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਸ਼ਾਮ ਹੋ ਗਈ ਆ ਤੇ ਅੱਜ ਦਾ ਬਲੌਗ ਆਪਾਂ ਸਟਾਰਟ ਕਰਦੇ ਹਾਂ। ਨੂਰ ਆਪਣਾ ਵਿਚਾਰਾ ਕਹਿ ਰਿਹਾ ਸੀਗਾ, ਕਹਿੰਦਾ ਮੈਂ ਬਾਜ਼ਾਰ ਜਾ ਕੇ ਆਉਣਾ ਗਾ। ਉਹਨੂੰ ਆਪਾਂ ਬਾਜ਼ਾਰ ਘੁਮਾ ਕੇ ਲਿਆਵਾਂਗੇ ਤੇ ਗੁਰਦੁਆਰੇ ਜਾ ਕੇ ਦਰਸ਼ਨ ਵੀ ਕਰਕੇ ਆਵਾਂਗੇ ਬਾਬੇ ਦੇ। ਬਹੁਤ ਦਿਨ ਹੋ ਗਏ ਸੀ ਗਿਆ ਨਹੀਂ ਸੀ ਇਹ। 3-4 ਦਿਨ ਹੋ ਗਏ ਬਿਮਾਰ ਸੀਗਾ ਵਿਚਾਰਾ, ਬਹੁਤ ਬੁਖਾਰ ਸੀ ਇਹਨੂੰ ਤੇ ਬਾਕੀ ਸਕੂਲ ਵੀ ਨਹੀਂ ਗਿਆ ਸੀਗਾ, 4-5 ਦਿਨ ਹੋ ਗਏ। ਬਾਕੀ ਹੁਣ ਠੀਕ ਹੈਗਾ, ਬਾਬੇ ਦੀ ਨਾਨਕ ਦੀ ਕਿਰਪਾ ਬਾਬੇ ਦੀ, ਬਹੁਤ ਠੀਕ ਹੈ ਆਪਣਾ ਬੱਚਾ ਹੁਣ। ਤੇ ਬਾਕੀ ਬਾਜ਼ਾਰ ਇਹਨੂੰ ਲੈ ਕੇ ਜਾਵਾਂਗੇ ਤੇ ਗੁਰਦੁਆਰੇ ਦਰਸ਼ਨ ਕਰਾਵਾਂਗੇ ਬਾਬੇ ਦੇ, ਗੁਰਬਾਣੀ ਸੁਣ ਕੇ ਆਵਾਂਗੇ, ਹਨਾ। ਬਣੇ ਰਹੋ ਵੀਡੀਓ ਨਾਲ ਤੇ ਜਾਂਦੇ ਆਪਾਂ, ਚੱਲਦੇ ਆਂ, ਦਿਖਾਵਾਂਗੇ ਤੁਹਾਨੂੰ। ਵਾਹਿਗੁਰੂ ਤੋਂ ਅਰਦਾਸ, ਵਾਹਿਗੁਰੂ ਤੋਂ ਹੀ ਮੰਗਿਆ ਕਰੋ, ਬਾਬਾ ਤੰਦਰੁਸਤੀਆਂ ਦਿਓ, ਹਨਾ। ਤੰਦਰੁਸਤੀ ਸਭ ਤੋਂ ਵੱਡਾ ਗਹਿਣਾ ਆਪਣਾ ਮਿੱਤਰੋ। ਤੰਦਰੁਸਤੀ ਮੰਗੋਗੇ ਸਭ ਕੁਝ ਮਿਲਦਾ। ਬੰਦਾ ਬੰਦੇ ਦਾ ਦਾਰੂ ਨਹੀਂ ਹੈਗਾ, ਗੁਰੂ ਮਾਲਕ ਹੀ ਦਾਰੂ ਅੱਜ ਦਾ, ਠੀਕ ਹੈ ਨਾ। ਤਾਂ ਚੱਲਦੇ ਹਾਂ ਆਪਾਂ, ਬਣੇ ਰਹੋ ਵੀਡੀਓ ਨਾਲ।
ਲੱਖ 84 ਮਰ ਮਰ ਜਨਮੇ, ਫਿਰ ਫਿਰ ਜੋਨੀ ਜੋਇਆ। ਰਾਜਸ ਸਾਤਕ ਤਾਮਸ ਡਰਪੈ, ਕੇਤੇ ਰੂਪ ਉਪਾਇਆ। ਛਲ ਬਪਰੀ ਇਹ ਕੌਲਾ ਡਰਪੈ, ਅਤ ਡਰਪੈ ਧਰਮ ਰਾਇਆ। ਸਗਲ ਸਮਗਰੀ ਡਰੈ ਵਿਆਪੀ, ਬਿਨ ਡਰ ਕਰਣੈ ਹਾਰਾ। ਕਹੋ ਨਾਨਕ ਭਗਤਨ ਕਾ ਸੰਗੀ, ਭਗਤ ਸੋਹੈ ਦਰਬਾਰਾ। ਮਾਰੂ ਮਹੱਲਾ ਪੰਜਵਾਂ। ਪਾਂਚ ਬਰਖ ਕੋ ਅਨਾਥ ਧਰੂ ਬਾਰਕ, ਹਰ ਸਿਮਰਤ ਅੰਬਰ ਅਟਾਰੇ। ਪੁੱਤਰ ਹਿਤ ਨਾਰਾਇਣ ਕਹਿਓ, ਜਮ ਕੰਕਰ ਮਾਰ ਬਿਦਾਰੇ। ਮੇਰੇ ਠਾਕੁਰ ਕੀਤੇ ਅਗਣਤ ਉਧਾਰੇ, ਮੋਹਿ ਦੀਨ ਅਲਪ ਮਤ ਨਿਰਗੁਣ, ਪਰਿਓ ਸ਼ਰਨ ਦੁਆਰੇ। ਰਹਾਉ। ਬਾਲਮੀਕ ਸੁਪਚਾਰੋ ਤਰਿਓ, ਬਦਕ ਤਰੇ ਵਿਚਾਰੇ। ਏਕ ਨਿਮਖ ਮਨ ਮਾਹਿ ਆਰਾਧਿਓ, ਗਜਪਤ ਪਾਰ ਉਤਾਰੇ।
ਲੋ ਜੀ, ਅੱਜ ਅਸੀਂ ਆਏ ਸੀਗੇ ਗੁਰਦੁਆਰੇ ਬਹੁਤ ਦਿਨਾਂ ਬਾਅਦ। ਨੂਰ ਬਿਮਾਰ ਸੀਗਾ ਤੇ ਅੱਜ ਠੀਕ ਹੋਇਆ ਸੀਗਾ, ਤਾਂ ਅੱਜ ਗੁਰਦੁਆਰੇ ਆਏ ਸੀਗੇ ਮੱਥਾ ਟਿਕਾਉਣ। ਬਾਬਾ ਨਾਨਕ ਦੀ ਕਿਰਪਾ ਨਾਲ ਠੀਕ ਹੈ। ਚਲੋ ਚੱਲੀਏ।
ਚਲੋ।
ਕਰਦੇ। ਫਾਟਕ ਲੱਗਿਆ ਪਿਆ ਹੈਗਾ, ਅਸੀਂ ਗੁਰਦੁਆਰੇ ਜਾ ਆਏ, ਮੱਥਾ ਟੇਕ ਕੇ ਆਏ। ਤੇ ਚਲੋ ਇੱਧਰ ਦੀ ਬਾਤ ਚੱਲਦੇ ਹਾਂ ਨਾ ਆਪਾਂ ਦੋਸਤੋ। ਇੱਧਰ ਅੰਡਰ ਬ੍ਰਿਜ ਆ ਮਾਨਸਾ ਵਾਲਾ, ਆਪਾਂ ਉੱਧਰ ਦੀ ਚੱਲਦੇ ਆ।
ਇਹ ਫਾਟਕ ਲੱਗੇ ਹੀ ਰਹਿੰਦਾ ਹੈਗਾ 24 ਘੰਟੇ। ਤਾਂ ਆਪਾਂ ਫਿਰ ਜਾਂਦੇ ਹਾਂ ਉੱਧਰ ਦੀ, ਸਬਜ਼ੀ ਮੰਡੀ ਵਿੱਚ ਹੋ ਕੇ ਫਿਰ ਜਾਵਾਂਗੇ ਘਰੇ। ਬਾਕੀ ਬਾਜ਼ਾਰ 'ਚ ਦੇਖਦੇ ਹਾਂ ਕੀ ਗੱਲਬਾਤ ਆ। ਗੋਰੇ ਬਾਂਸਲ ਬੂਟ ਵਾਲਿਆਂ ਨੇ ਸੇਲ ਲਾਈ ਹੈ, ਕਹਿੰਦੇ 100-100 ਰੁਪਏ ਦੀ। ਦੇਖਦੇ ਹਾਂ ਕੀ ਆ ਉਹਦੇ 'ਚ, ਜੇ ਕਿਤੇ ਮਿਲ ਜੇ ਤਾਂ ਆਪਾਂ ਦੇਖ ਕੇ ਆਵਾਂਗੇ। ਇੱਧਰ ਬਾਹਲਾ ਹੀ ਗੰਦਾ ਜਿਹਾ ਹੋਇਆ ਪਿਆ ਨਾ।
ਤੁਸੀਂ ਕਿੱਧਰ ਵੜ ਗਏ? ਉੱਧਰ ਰਸਤਾ ਹੈਗਾ ਤਾਂ ਹੈ।
ਉਹ ਤਾਂ ਰੇਤਾ ਬਾਹਲਾ ਹੁੰਦਾ। ਇੱਧਰ ਪਹਿਲੀ ਵਾਰ ਹੋਇਆ, ਆਹ ਰਸਤਾ ਸਾਫ਼ ਹੀ ਹੁੰਦਾ ਵੈਸੇ, ਗੰਦਾ ਜਿਹਾ ਹੋ ਗਿਆ। ਹਾਂਜੀ ਦੋਸਤੋ, ਆਪਾਂ ਆ ਚੁੱਕੇ ਘਰੇ। ਨੂਰ ਨੇ ਬਾਜ਼ਾਰ 'ਚ ਜਾਣਾ ਸੀਗਾ, ਕਹਿੰਦਾ ਮੈਨੂੰ ਬਹੁਤ ਦਿਨ ਹੋਏ ਪਏ ਨੇ ਬਾਜ਼ਾਰ 'ਚ ਜਾਣ ਨੂੰ। ਇਹ ਕਹਿੰਦਾ ਸੀਗਾ, ਤਾਂ ਜੀ ਕਰਦਾ ਸੀ ਵਿਚਾਰੇ ਦਾ ਬਾਜ਼ਾਰ 'ਚ ਜਾਣ ਨੂੰ, ਤੇ ਆਪਾਂ ਬਾਜ਼ਾਰ 'ਚ ਜਾ ਆਏ, ਗੁਰਦੁਆਰੇ ਮੱਥਾ ਵੀ ਟੇਕ ਆਏ, ਠੀਕ ਹੈ ਨਾ ਜੀ। ਤੇ ਬਾਕੀ ਸੇਲ ਤੁਹਾਨੂੰ ਦਿਖਾਈ ਸੀ ਉੱਥੇ, ਵੈਸੇ ਹੈ ਨਹੀਂ ਕੁਛ, ਮਿਲਿਆ ਨਹੀਂ। ਫਾਲਤੂ ਦੀਆਂ ਚੀਜ਼ਾਂ ਹੀ ਨੇ ਉੱਥੇ, ਇੰਨੇ ਕੋਈ ਵਧੀਆ ਨਹੀਂ ਹੈਗਾ ਕੰਮ। ਪੁਰਾਣੇ ਜਿਹੇ ਕੱਪੜੇ ਸੀਗੇ ਤੇ ਅਸੀਂ ਆਖਿਆ ਵੀ ਰਹਿਣ ਦਿਓ ਹੁਣ, ਪੁਰਾਣੇ ਕੱਪੜਿਆਂ ਦਾ ਕੀ ਲੈਣਾ ਹੁੰਦਾ ਹੈਗਾ। ਤਾਂ ਕਰਕੇ ਫਿਰ ਅਸੀਂ ਵਾਪਸ ਆ ਗਏ। ਦੁੱਧ ਦੁੱਧ ਲੈ ਕੇ ਇਹਨਾਂ ਨੇ ਸੂਟ ਲਿਆਂਦੇ ਸੀ ਕੱਲ੍ਹ, ਤੇ ਸੂਟ ਲਿਆਂਦੇ ਸੀ, ਇਹਦੀ ਬੁਕਰਮ ਵਗੈਰਾ ਲਿਆਉਣੀ ਸੀਗੀ, ਉਹ ਲਿਆਂਦੀ ਸੀਗੀ ਸਮਾਨ ਸਾਰਾ।
ਲੈ ਆਈ ਆ ਪਏ।
ਕੱਲ੍ਹ ਦੋ ਸੂਟ ਲਿਆਂਦੇ ਸੀ ਇਹਨਾਂ ਨੇ ਘਰੇ ਪਾਉਣ ਨੂੰ।
ਦੋ ਸੂਟ ਲਿਆ।
ਆਹ ਦੇਖੋ।
ਐ ਕਹਿੰਦੇ ਨੇ ਵੀ ਹਾਂ, ਲਿਆਂਦੇ ਦੋ ਸੂਟ।
ਇੱਕ ਆਹ ਪਿਆ ਗਾ, ਇੱਕ ਹੋਰ ਸੀਗਾ ਉਧਰ ਜੇ ਪਿਆ ਗਾ। ਘਰੇ ਪਾਉਣ ਵਾਸਤੇ ਲਿਆਂਦੇ ਸੀ ਦੋ ਸੂਟ। ਆ ਦੇਖੋ, ਆਹ ਪਿਆ ਇੱਕ। ਸਸਤੇ ਮਿਲ ਗਏ ਸੀ ਵਧੀਆ ਆਪਾਂ ਨੂੰ, 300-300 ਦੇ ਸੂਟ ਮਿਲ ਗਏ।
ਤਾਂ ਹੀ ਤਾਂ ਲਿਆ ਕੇ ਦੇਤੇ।
ਹੈਂ?
ਤਾਂ ਹੀ ਲਿਆ ਕੇ ਦੇਤੇ।
ਹੋਰ ਹਾਂ, ਇੱਕ ਆਹ ਸੀਗਾ, ਆਹ ਸੂਟ ਹੈ, ਇੱਕ ਉਹਦੇ ਨਾਲ ਦਾ ਹੀ ਹੈ ਵੀ।
ਫਰਕ ਹੈ?
ਹਾਂ।
ਹਾਂ, ਹੈਗਾ ਤਾਂ ਉਹਦੇ ਨਾਲ ਦਾ, ਪਰ ਇਹ ਖੋਲ ਕੇ ਦਿਖਾ ਤੈਨੂੰ।
ਇਹ ਕੱਲ੍ਹ ਲਿਆਂਦੇ ਸੀ ਅਸੀਂ ਦੋ ਸੂਟ। ਇਹ ਕਹਿੰਦੇ ਵੀ ਚੱਲ ਸੂਟ ਲੈਣੇ, ਮੈਂ ਕਿਹਾ ਚੱਲ ਲੈ ਲਓ ਨਾ, ਸਰਦੀਆਂ ਦਾ ਕੰਮ ਆ। ਬਾਕੀ ਕੰਮ ਕੁੰਮ ਤੇ ਜਾਂਦੇ ਨੇ, ਰੋਜ਼ ਬਦਲਣਾ ਪੈਂਦਾ ਸੂਟ, ਤਾਂ ਕਰਕੇ ਦੋ ਸੂਟ ਲਿਆਂਦੇ ਸੀਗੇ। ਤੇ ਬਾਕੀ ਨੂਰ ਦੀ ਇੱਛਾ ਹੋਈ ਅੱਜ, ਕਹਿੰਦਾ ਮੈਂ ਬਾਹਰ ਘੁੰਮ ਕੇ ਆਉਣਾ। ਵਿਚਾਰੇ ਨੂੰ ਬਹੁਤ ਦਿਨ ਹੋ ਗਏ ਸੀ ਬੁਖਾਰ ਹੋਏ ਨੂੰ। ਅੱਜ ਇਹਨੂੰ ਗੁਰਦੁਆਰੇ ਮੱਥਾ ਟਿਕਾ ਕੇ ਲਿਆਏ ਆ ਤੇ ਬਾਕੀ ਬਾਜ਼ਾਰ ਘੁਮਾਤਾ। ਬਾਬੇ ਨਾਨਕ ਦੀ ਕਿਰਪਾ ਨਾਲ ਠੀਕ ਆ ਬੱਚਾ ਆਪਣਾ ਹੁਣ, ਵਧੀਆ ਖਾਣਾ ਪੀਣਾ ਖਾਂਦਾ ਹੁਣ, ਤੰਦਰੁਸਤ ਆ। ਮਾਲਕ ਵਧੀਆ ਕਿਰਪਾ ਕਰੇ ਵਾਹਿਗੁਰੂ, ਵਾਹਿਗੁਰੂ ਹੀ ਕਰਨ ਵਾਲਾ ਹਨਾ, ਬੰਦਾ ਤਾਂ ਕਿਸੇ ਦਾ ਕੀ ਕਰੂਗਾ ਕੋਈ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਮਾਲਕ ਸੱਚੇ ਪਾਤਸ਼ਾਹ। ਤੇ ਬਾਕੀ ਬਾਈ ਮੌਸਮ ਤੁਹਾਨੂੰ ਪਤਾ ਹੀ ਹੈ ਨਾ, ਬਹੁਤ ਜ਼ਹਿਰੀਲਾ ਹੋਇਆ ਪਿਆ, ਧੂੰਆਂ ਬਹੁਤ, ਧੂੰਆਂ ਧਾਰ ਬਹੁਤ ਹੈ।
ਤੁਸੀਂ ਟਿਊਬ 'ਚ ਹਵਾ ਨਹੀਂ ਭਰਾਈ ਜੀ, ਬੈਠਾ ਨਹੀਂ ਆਉਂਦਾ ਮੇਰੇ ਤੋਂ।
ਅਤੇ ਜਦੋਂ ਵੀ ਤੁਸੀਂ ਬਾਹਰ ਜਾਓ ਤਾਂ ਆਪਦੇ ਕੱਪੜੇ, ਫੇਸ ਵਗੈਰਾ, ਮੂੰਹ ਢੱਕ ਕੇ ਜਾਇਆ ਕਰੋ ਸਾਰਾ, ਅਤੇ ਅੱਖਾਂ ਵੀ ਮਾੜੀ ਮੋਟੀ ਕੋਈ ਐਨਕ ਲਗਾ ਲਿਆ ਕਰੋ। ਬਹੁਤ ਬੁਰਾ ਹਾਲ ਆ ਬਾਹਰ, ਸਾਹ ਵੀ ਨਹੀਂ ਆਉਂਦਾ ਨਾ, ਗਲਾ ਖਰਾਬ, ਬਹੁਤ ਬੁਰਾ ਹਾਲ ਆ ਯਾਰ। ਇਸ ਕਰਕੇ ਜਿੰਨਾ ਬਚਿਆ ਜਾਂਦਾ ਬਚ ਲਓ ਮਿੱਤਰੋ। ਪੰਜਾਬ ਦਾ ਆਪਣਾ ਤੁਹਾਨੂੰ ਪਤਾ ਹੀ ਹੈ ਹੁਣ ਪੰਜਾਬ ਦਾ ਕੀ ਹਾਲ ਹੈ ਨਾ। ਦੁੱਧ ਉਬਾਲਤਾ?
ਨੂਰ ਦੇ ਪੈਰ ਧੋਣੀ ਆ ਗਰਮ ਪਾਣੀ ਨਾਲ।
ਕੋਈ ਨਹੀਂ। ਓਹੋ, ਮੈਂ ਲਾਈਟ ਹੀ ਬੰਦ ਕਰਤੀ।
ਨਹੀਂ, ਲਾਈਟ ਨਾ ਬੰਦ ਕਰੋ, ਆ ਵੀ ਨਾ ਬੰਦ ਕਰੋ, ਪੈਰ ਧੋਣੀ ਆ ਮੇਰੇ।
ਕੋਈ ਨਹੀਂ।
ਇੱਕ ਨਾ ਉਹ।
ਹਾਂਜੀ ਦੋਸਤੋ, ਆਪਾਂ ਵਲੌਗ ਨੂੰ ਅੱਗੇ ਵਧਾਉਂਦੇ ਹੋਏ ਮਿਲਵਾਉਣਾ ਤੁਹਾਨੂੰ ਨੂਰ ਨਾਲ। ਹੈਲੋ ਨੂਰ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ ਹੁਣ ਤੇਰੇ?
ਵਧੀਆ ਜੀ।
ਓਕੇ ਕੰਮ?
ਪੂਰੇ ਵਧੀਆ ਜੀ।
ਤੇ ਸੋਮਵਾਰ ਤੋਂ ਸਕੂਲ ਜਾਣ ਲੱਗ ਜੀ ਹਨਾ ਹੁਣ?
ਹਾਂਜੀ।
ਤੇ ਇੱਧਰ ਆਪਣੇ ਰੋਟੀ ਪਾਣੀ ਵੀ ਕਰ ਲੱਗਣੇ ਤਿਆਰ। ਤੇ ਬਾਕੀ ਦੋਸਤੋ, ਆਪਾਂ ਕਈ ਦਿਨ ਹੋ ਗਏ ਚੀਲਾ ਨਹੀਂ ਬਣਾਇਆ, ਚੀਲਾ, ਬੇਸਣ ਦਾ ਚੀਲਾ। ਤੇ ਆਹ ਕਰ ਰਹੇ ਹੋ?
ਇਹ ਮਲਾਈ ਦਾ ਘਿਓ ਹੈ।
ਅੱਛਾ, ਮਲਾਈ ਦਾ ਘਿਓ ਕੱਢ ਰਹੇ ਨੇ ਸਾਗ ਚ ਪਾਉਣ ਵਾਸਤੇ।
ਨਾ, ਉਹ ਤਾਂ ਨਿਕਲਿਆ ਹੋਇਆ।
ਅੱਛਾ ਅੱਛਾ।
ਇਹ ਤੁਸੀਂ ਕੀ ਕਰ ਰਹੇ ਹੋ?
ਨੂਰਾ ਆਪਦੀ ਮੰਮੀ ਨਾਲ ਮਜ਼ਾਕ ਕਰ ਰਿਹਾ ਹੈ।
ਇਹ ਤੁਸੀਂ ਕੀ ਕਰ ਰਹੇ ਹੋ? ਮੂੰਹ ਚ ਵਾੜ ਦੇ ਮੇਰੇ।
ਨੂਰਾ ਮੰਮੀ ਨਾਲ ਮਜ਼ਾਕ ਕਰੀ ਜਾਂਦਾ। ਤੇ ਆਪਾਂ ਚੀਲਾ ਨਹੀਂ ਖਾਧਾ, ਕਹਿ ਰਹੇ ਸੀ ਤੁਹਾਨੂੰ ਕਈ ਦਿਨ ਹੋ ਗਏ, ਬੇਸਣ ਦਾ ਚੀਲਾ ਬਣਵਾਵਾਂਗੇ ਆਪਾਂ, ਦੇਖਦੇ ਹਾਂ ਇੱਕ ਅੱਧੇ ਦਿਨ ਵਿੱਚ।
ਲੈ ਨੂਰ, ਹੋਰ ਕੋਈ ਮਜ਼ਾਕ ਕਰ ਪੁੱਤ।
ਤੇ ਚੀਲਾ ਯਾਰ ਸਵਾਦ ਬਹੁਤ ਲੱਗਦਾ, ਬਾਕੀ ਟੇਸਟੀ ਹੁੰਦਾ ਤੇ ਪ੍ਰੋਟੀਨ ਭਰਪੂਰ ਹੁੰਦਾ।
ਤੁਸੀਂ ਕੀ ਕਰ ਰਹੇ ਹੋ? ਅਸੀਂ ਰੋਟੀ ਬਣਾ ਰਹੇ ਹਾਂ। ਠੀਕ ਹੈ ਜੀ, ਬਾਏ ਬਾਏ।
ਰੋਟੀ ਆਪਣੀ ਬਣੀ ਜਾਂਦੀ ਆ।
ਦੇਖ ਲਓ ਜੀ ਨੂਰ ਕੀ ਕਰੀ ਜਾਂਦਾ।
ਕੁਛ ਕੁ ਚਿਰ 'ਚ ਆਪਾਂ ਰੋਟੀ ਖਾਵਾਂਗੇ, ਤਿਆਰ ਕਰ ਰਹੇ ਨੇ। ਰਾਤ ਬਣਾਇਆ ਸੀ ਸਾਗ ਆਪਾਂ, ਸਾਗ ਲਿਆ ਕੇ ਬਣਾਇਆ ਸੀ ਇਹਨਾਂ ਨੇ।
ਅਸੀਂ।
ਆਹ ਵੇਖੋ, ਆਹ ਜਿਹਨੇ ਸਾਗ ਖਾਣਾ ਦੋਸਤੋ। ਕੁਛ ਕੁ ਅਸੀਂ ਪ੍ਰੀਤੀ ਨੂੰ ਭੇਜਤਾ ਸੀ ਭਿੱਖੀ, ਕੁਛ ਮੈਂ ਲੈ ਗਿਆ ਸੀਗਾ ਸਕੂਲ। ਸਕੂਲ ਉੱਥੇ ਮੇਰੇ ਮਿੱਤਰਾਂ ਨੇ ਖਾ ਲਿਆ ਸੀਗਾ, ਹਰਿੰਦਰ ਤੇ ਜਸਵੀਰ ਸਿੰਘ ਜੀ ਨੇ, ਉਹਨਾਂ ਨੂੰ ਸਾਗ ਪਸੰਦ ਸੀ। ਅੱਜ ਜਸਵੀਰ ਨੇ ਪਹਿਲਾਂ ਹੀ ਮੇਰਾ ਟਿਫਨ ਕੱਢ ਕੇ ਲਾਤਾ ਤੇ ਮੈਂ ਕਿਹਾ ਮੇਰਾ ਟਿਫਨ ਕਿੱਧਰ ਗਿਆ? ਮੈਂ ਹੱਸਣ ਲੱਗ ਗਿਆ, ਮੈਂ ਕਿਹਾ ਸਾਗ ਦੇ ਮਾਰੇ ਤੂੰ ਟਿਫਨ ਲਾਤਾ ਅੱਜ, ਹਨਾ।
ਉਹ ਵੱਧ ਪਾਉਣਾ ਸੀਗਾ, ਫਿਰ ਆਪਾਂ ਭੁੱਲ ਗਈ।
ਤੇ ਫਿਰ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਬਹਿ ਕੇ ਖਾਧਾ, ਸਾਗ ਬਹੁਤ ਸਵਾਦ ਬਣਿਆ ਸੀਗਾ। ਤੇ ਸਾਗ ਤੁਹਾਨੂੰ ਪਤਾ ਹੀ ਹੈ ਸਾਰਿਆਂ ਦਾ ਚਹੇਤਾ ਹਨਾ ਸਾਗ, ਇਸ ਕਰਕੇ। ਤੇ ਆਪਾਂ ਹੁਣ ਲਿਆਂਦਾ ਹਨਾ ਓਏ ਮੱਕੀ ਦਾ ਆਟਾ, ਸਾਗ ਤਾਂ ਬਣਾ ਲਿਆ ਹਨਾ,
ਕੀ? ਤੁਸੀਂ ਕਿੱਥੇ ਲੈ ਗੱਲਾਂ ਵਾਲੇ ਹੋ?
ਭੁੱਲ ਗਏ ਹਨਾ,
ਮੱਕੀ ਦਾ ਆਟਾ ਕਿ ਮੱਕੀ ਦਾ ਆਟਾ? ਜਿਹੜੇ ਹੁਣ ਲੈ ਕੇ ਆਈਏ।
ਮੱਕੀ ਦਾ ਆਟਾ ਭੁੱਲ ਗਏ।
ਮੱਖਣ ਤਾਂ ਪਿਆ ਹੈਗਾ।
ਹੈਂ?
ਮੱਖਣ ਤਾਂ ਪਿਆ ਅੰਦਰ।
ਮੱਖਣ ਕੀ ਕਰਨਾ?
ਉਹ ਸਾਗ ਚ ਪਾ ਲਿਓ।
ਨਹੀਂ ਨਾ ਉਹ ਕਿਉਂ ਕੱਢੀ ਨਹੀਂ? ਉਹ ਕਿਹੜਾ ਮੱਖਣ ਆ, ਉਹ ਤਾਂ ਊਂ ਹੀ ਹੁੰਦਾ ਵੈਸੇ ਹੀ।
ਘਿਓ ਤਾਂ ਫਿਰ ਕੋਈ।
ਲੈ ਕੇ ਆਈਏ?
ਮੱਕੀ ਦੇ ਆਟੇ ਦੀ ਰੋਟੀ ਬਹੁਤ ਸਵਾਦ ਬਣਦੀ ਹੈ ਦੋਸਤੋ, ਹੁਣ ਤੁਹਾਨੂੰ ਪਤਾ ਹੀ ਹੈ।
ਹੁਣ ਤਾਂ ਬਣਾ ਲਈ।
ਸਵੇਰੇ ਲਿਆਵਾਂਗੇ।
ਉਹ ਤੁਰਿਆ ਫਿਰੋ ਜਿਆ ਤੁਰਨਾ, ਕੋਈ ਗੱਲ ਨਹੀਂ।
ਸਵੇਰੇ ਲਿਆਵਾਂਗੇ ਆਟਾ ਤੇ ਸਵੇਰੇ ਤੇਰੀ ਮੰਮੀ ਬਣਾ ਦੂਗੀ, ਹਨਾ ਕਿ ਨਹੀਂ?
ਬਣਾ ਦੂੰਗੀ, ਲੈ ਕੇ ਰੱਖ ਲਓ।
ਸਵੇਰੇ ਮੱਕੀ ਦਾ ਆਟਾ ਆਪਾਂ ਲੈ ਆਵਾਂਗੇ ਥੋੜ੍ਹੇ ਚਿਰ ਚ ਤੇ ਫਿਰ ਆਪਾਂ ਖਾ ਲਾਂਗੇ। ਮੱਕੀ ਦੀ ਰੋਟੀ ਦਾ ਸਵਾਦ ਹੀ ਵੱਖਰਾ ਹੁੰਦਾ ਕਿ ਨਹੀਂ ਦੋਸਤੋ? ਹਨਾ ਨੂਰ? ਹੈਂ?
ਹਾਂ, ਲੈ ਆਓ ਹੁਣ, ਲੈ ਆਓ।
ਕੋਈ ਨਹੀਂ, ਲੈ ਆਉਣੇ ਆ। ਆਹ ਪੁੱਤ ਖਰਾਬ ਨਾ ਕਰਦੀਂ, ਇਹਨੂੰ ਤੋੜ ਦੇਗਾ, ਛੱਡ ਦੇ ਇਹਨੂੰ।
ਛੱਡ ਦੇ, ਪ੍ਰੀਤੀ ਕੇ ਤਾਂ ਬਹੁਤ ਮਹਿੰਗੀ ਦੇਣਗੇ, ਆਪਾਂ ਤਾਂ ਸਸਤੀ ਲੈ ਕੇ ਆਏ ਆ।
ਬਾਕੀ ਦੋਸਤੋ, ਆਪਾਂ ਹਰ ਰੋਜ਼ 7:45 ਵਜੇ ਲਾਈਵ ਹੁੰਨੇ ਆ। ਜਿਹੜੇ ਮੇਰੇ ਭੈਣ ਭਰਾ ਨੂੰ ਨਹੀਂ ਪਤਾ, ਉਹ ਲਾਈਵ ਹੋਇਆ ਕਰੋ ਸਾਰੇ
ਥੋੜਾ ਜਿਹਾ ਵੱਧ ਮਹਿੰਗੀ ਚੀਜ਼ ਲਾਉਂਦੀ ਹੈ ਪੁੱਤ।
ਤੇ ਹਰ ਰੋਜ਼ ਲਾਈਵ ਦੇ ਵਿੱਚ ਆਪਾਂ ਗੱਲਾਂ ਬਾਤਾਂ ਕਰਦੇ ਹੁੰਨੇ ਆ, ਆਇਆ ਕਰੋ ਸਾਰੇ ਭਰਾ। ਤੇ ਬਹੁਤ ਆਪਣੇ ਭਰਾ ਪਿਆਰ ਕਰਦੇ ਨੇ, ਸਾਰੇ ਜੁੜਦੇ ਨੇ, ਬਹੁਤ ਵਧੀਆ ਲੱਗਦਾ ਹਨਾ। ਸਾਰਿਆਂ ਨਾਲ ਗੱਲਾਂ ਬਾਤਾਂ ਹੁੰਦੀਆਂ, ਦਿਲ ਦੀਆਂ ਗੱਲਾਂ ਕਰਦੇ ਹੁੰਦੇ ਆਪਾਂ, ਬਹੁਤ ਚੰਗਾ ਲੱਗਦਾ ਹੈਗਾ। ਸਾਰੇ ਭੈਣ ਭਰਾ ਹੀ ਸਾਥ ਦਿੰਦੇ ਨੇ ਸਾਰੇ, ਤੇ ਸਾਰਿਆਂ ਨਾਲ ਬਾਈ ਸ਼ੁਕਰੀਆ ਜਿਹੜੇ ਲਾਈਵ ਦੇ ਵਿੱਚ ਆਉਂਦੇ ਨੇ, ਸਾਰੇ ਜੁੜਦੇ ਨੇ।
ਮਸਤੀ ਕਰਦਾ ਮੁੰਡਾ, ਹਨਾ ਪੁੱਤ, ਹਨਾ?
ਦੇਖ ਲਓ ਮਾਂ ਪੁੱਤ ਦਾ ਪਿਆਰ।
ਕਿੰਨੇ ਦਿਨਾਂ ਬਾਅਦ ਹੱਸਿਆ ਨੂਰ।
ਦੇਖੋ। ਹੋ ਚੱਲ ਕੋਈ ਨਹੀਂ ਵਿਚਾਰਾ।
5-6 ਦਿਨ ਹੋ ਗਏ ਇਹਨੂੰ ਬਿਮਾਰ ਪਏ ਨੂੰ। ਪਹਿਲਾਂ ਗੋਲੂ ਬਿਮਾਰ ਹੋ ਗਿਆ, ਹੁਣ ਇਹ ਹੋ ਗਿਆ।
ਬੁਖਾਰ ਹੋਈ ਬਾਹਲਾ ਗਿਆ ਸੀ ਵਿਚਾਰੇ ਨੂੰ। ਚੱਲ ਕੋਈ ਨਹੀਂ, ਤੇ ਆਪਾਂ ਚੱਲਦੇ ਹਾਂ ਦੋਸਤੋ। ਲਿਆਈਏ ਨੂਰ?
ਚਲੋ। ਹਨਾ?
ਲੈ ਦੋਸਤੋ, ਆਪਾਂ ਬਾਜ਼ਾਰ ਦੇ ਵਿੱਚ ਲਿਆਉਣਾ ਮੱਕੀ ਦਾ ਆਟਾ। ਨੂਰ ਚੱਲ ਆ ਚੱਲੀਏ।
ਦੋਨੇ ਵੀਰੇ ਬਿਮਾਰ ਹੋ।
ਚੱਲਦੇ ਹਾਂ। ਮੱਕੀ ਦਾ ਆਟਾ ਲੈਣ ਚੱਲੇ ਆਂ, ਸਰਸੋਂ ਦਾ ਸਾਗ ਬਣਾਇਆ ਹੈ। ਦੋਸਤੋ, ਇੱਕ ਤੁਹਾਨੂੰ ਪਤੇ ਦੀ ਗੱਲ ਦੱਸਾਂ, ਜ਼ਿੰਦਗੀ 'ਚ ਕਦੇ ਟੈਨਸ਼ਨ ਨਾ ਲਿਓ। ਜੋ ਤੁਹਾਡੇ ਨਾਲ ਖੜਦਾ ਖੜੇ, ਜਿਹਨੇ ਨਹੀਂ ਖੜਨਾ ਨਾ ਖੜੇ, ਕੋਈ ਚੱਕਰ ਨਹੀਂ। ਟੈਨਸ਼ਨ ਨਾ ਲਿਆ ਕਰੋ, ਜ਼ਿੰਦਗੀ ਜਿਉਣ ਆਇਆ ਬਾਈ, ਮਜ਼ੇ ਲਿਆ ਕਰੋ, ਕੋਈ ਚੱਕਰ ਨਹੀਂ। ਧੰਨਵਾਦ। ਹਾਂਜੀ, ਦਿਓ ਪੈਸੇ ਕਰਾਂ ਜਿਹੜੇ ਲੈਣੇ ਸੀ।
ਦੇ ਦਾਂਗੇ, ਕੋਈ ਗੱਲ ਨਹੀਂ।
ਅੰਕਲ ਜੀ, ਅੰਕਲ ਜੀ, ਮੱਕੀ ਦਾ ਆਟਾ ਪਾਇਓ। ਸਾਰੀ ਵੈਰਾਈਟੀ ਮਿਲਦੀ ਹੈ ਬਾਈ ਇੱਥੋਂ, ਆਪਣੇ ਮੋੜ ਤੇ ਦੁਕਾਨ ਹੈ। ਲਓ ਜੀ, ਮੱਕੀ ਦਾ ਆਟਾ ਪਾ ਦਿਓ ਅੰਕਲ। ਵੀਡੀਓ ਬਣਾਈ। ਇੱਕ ਆ ਗਏ ਸਾਡੇ ਗਲੀ ਦੇ ਛੋਰੇ। ਹਾਂ ਛੋਰੀ ਗੰਜੀ, ਆਹ ਤੇ ਦੇਖ, ਕੀ ਲੈਣਾ ਈ ਆ?
ਚੀਜ਼।
ਓ, ਆਹ ਤੇ ਦੇਖ, ਕੀ ਲੈਣਾ ਈ ਆ? ਹਾਂ ਓਏ, ਕੀ ਲੈਣਾ ਆ? ਮਿੱਠਾ ਭੁਜੀਆ, ਖੱਟਾ ਭੁਜੀਆ, ਕਰਾਰਾ ਭੁਜੀਆ।
ਵਲੌਗ।
ਆ ਜਾਓ ਤੁਸੀਂ ਵੀ ਆ ਜਾਓ ਇੱਥੇ। ਮੱਕੀ ਦਾ ਆਟਾ ਪਾ ਦੇ ਬਈ ਅੱਧਾ ਕਿਲੋ ਕਰਾ।
ਅੱਛਾ।
ਅੰਕਲ ਜੀ।
ਬਹੁਤ ਪਈ ਜਾਂਦੇ, ਮੈਂ ਕਿਹਾ ਬਹੁਤ ਸਾਲ ਲਊਗਾ, 5 ਕਿਲੋ ਲਊਗਾ।
ਸਤਿ ਸ੍ਰੀ ਅਕਾਲ।
ਸਮਾਨ ਤਾਂ ਇੱਥੇ ਹੀ ਛੱਡ ਗਿਆ ਸਾਰਾ।
ਉਹਨੂੰ ਆਪਦੀ ਖਾਈ ਜਾਂਦਾ, ਉਹ ਬਹੁਤ ਆ ਹੋਈ। ਉਹਨੂੰ ਸਮਾਨ ਕੀ ਲੈਣਾ ਬੋਲੇ?
ਸਤਿ ਸ੍ਰੀ ਅਕਾਲ ਜੀ।
ਤੂੰ ਦੱਸ ਕੀ ਲੈਣਾ? ਦੱਸ ਥੱਲੇ ਦੀ।
ਹੁਣ ਤੂੰ ਤਾਂ ਨੀ ਲੈਣਾ ਕੁਛ? ਹੈਂ? ਦੇਖ ਲੈ।
ਉਹ ਸਬਜ਼ੀ ਆਂਟੀ।
ਇਹਨੂੰ ਦਿਓ ਪਹਿਲਾਂ ਗੰਜੀ ਨੂੰ। ਗੰਜੀ। ਲਓ ਜੀ ਦੋਸਤੋ, ਆਪਾਂ ਆ ਗਏ ਘਰੇ ਲੈ ਕੇ ਮੱਕੀ ਦਾ ਆਟਾ। ਕੱਲ੍ਹ ਨੂੰ ਬਣਾਵਾਂਗੇ ਰੋਟੀਆਂ ਮੱਕੀ ਦੀਆਂ। ਲਓ ਜੀ, ਮੱਕੀ ਦਾ ਆਟਾ, ਸਰਸੋਂ ਦਾ ਸਾਗ, ਮੱਕੀ ਦਾ ਆਟਾ, ਮੱਕੀ ਦਾ, ਸੌਰੀ, ਮੱਟੀ ਦਾ ਕਹਿ ਗਿਆ ਸੀ ਮੈਂ।
ਮੱਟੀ ਦਾ ਆਟਾ।
ਉੱਥੇ ਵੀ ਉਹਨਾਂ ਦਾ ਵੀਡੀਓ ਬਣਾਤੀ, ਬਲੌਗ ਬਣਾਤੀ।
ਕਿਹਨਾਂ ਦੇ?
ਦੁਕਾਨ ਤੇ।
ਹੇਵਨ ਦੇ?
ਹਾਂ।
ਉੱਥੋਂ ਲੈਂਦੇ ਆ?
ਹਾਂ, ਇੱਕ ਕੁੜੀ ਵਿਚਾਰੀ ਉਹ ਨਹੀਂ ਜਿਹੜਾ ਉਹ ਮਾਤਾ ਰਾਣੀ ਸਾਫ਼ ਕਰਦੀ ਹੁੰਦੀ ਹੈ, ਉਹ ਕਹਿੰਦੀ ਕੀ ਕਰੀ ਜਾਂਦੇ ਨੇ, ਉਹ ਕਹਿੰਦਾ ਵਲੌਗ ਬਣਾਈ ਜਾਂਦੇ ਨੇ। ਤੇ ਚਲੋ ਦੋਸਤੋ।
ਉਹ ਨਾ ਮੈਂ ਕਹਿੰਦੀ ਸੀ। ਇਹ ਵੀ ਮਿਕਸ ਆਟਾ ਪੀਂਹਦੇ ਨੇ।
ਕੌਣ?
ਆਪਣੇ ਆਹ ਆਂਟੀ ਕੇ।
ਕੋਈ ਨਹੀਂ।
ਉਹ ਉਹਨਾਂ ਤੋਂ ਲੈ ਕੇ ਆਉਣ ਵਾਲਾ।
ਲੋ ਦੋਸਤੋ, ਆਪਾਂ ਹੁਣ ਵਲੌਗ ਦਾ ਕਰਦੇ ਹਾਂ ਐਂਡ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।